Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਗੁਰਦੇਵ ਸਿੰਘ ਹੇਰ। ਆਹ ਚੱਕੋ ਜੀ ਮੋਹ ਪਿਆਰ ਦੀਆਂ ਤੰਦਾਂ। ਬਹੁਤ ਸੋਹਣੀ ਵੀਡੀਓ ਆ। ਨਿੱਕੀ ਜਿਹੀ ਵਛੇਰੀ ਆ ਇੱਕ ਆਪਣੀ ਤੇ ਬਹੁਤ ਹੀ ਪਿਆਰ ਲੈਂਦੀ ਆ, ਤੇ ਮੈਨੂੰ ਕਦੀ ਵੀ ਇਹਦੇ ਨਾਲ ਰੋਟੀ ਖਾਣ ਦੇ ਵਿੱਚ ਕਦੀ, ਮੈਂ ਕਹਿੰਦਾ ਕਿ ਇਹਦੇ ਨਾਲ ਕੀ, ਕੋਈ ਵੀ ਆਪਣਾ ਘੋੜਾ, ਘੋੜੀ, ਵਛੇਰੀ ਆਪਣੀ ਹੋਵੇ, ਮੈਨੂੰ ਕੋਈ ਵੀ ਦਿੱਕਤ ਨਹੀਂ ਹੁੰਦੀ ਉਹਦੇ ਨਾਲ ਰੋਟੀ ਖਾਣ 'ਚ, ਕਿਉਂਕਿ ਇਹੋ ਹੀ ਆਪਣੀ ਜਿਹੜੀ ਆ ਉਹ ਜੀਵਨ ਪੂੰਜੀ ਆ। ਇਹਨਾਂ ਦੇ ਸਿਰ 'ਤੇ ਹੀ ਆਪਾਂ ਉੱਡੇ ਫਿਰਦੇ ਹਾਂ ਤੇ ਇਹੋ ਹੀ ਆਪਣਾ ਸਾਰਾ ਕੁਝ ਆ। ਇੰਨੀ ਗੁਰੂ ਸਾਹਿਬ ਦੀ ਕਿਰਪਾ ਆ, ਗੁਰੂ ਪਿਤਾ ਬਾਜਾਂ ਵਾਲੇ ਦੀ, ਕਿ ਇਹਨਾਂ ਦੀ ਦੇਣ ਹੀ ਅੱਜ ਮੈਂ ਸਭ ਕੁਝ ਜੋ ਵੀ ਆ ਮੇਰੇ ਕੋਲ, ਧਨ ਦੌਲਤ ਸਭ ਕੁਝ ਇਹਨਾਂ ਦੀ ਬਦੌਲਤ ਆ। ਤੇ ਇਹਨਾਂ ਨਾਲ ਇੰਨਾ ਕੁ ਪਿਆਰ ਆ ਆਪਣਾ ਕਿ ਆਪਾਂ ਕਦੀ ਇਹਨਾਂ ਨੂੰ ਜਾਨਵਰ ਨਹੀਂ ਸਮਝਿਆ, ਆਪਾਂ ਇਹਨਾਂ ਨੂੰ ਘਰ ਦੇ ਮੈਂਬਰ ਹੀ ਸਮਝੀਦਾ। ਤੇ ਦੇਖੋ ਕਿੰਨਾ ਪਿਆਰ ਲੈਂਦੀ ਆ ਮੇਰੇ ਹੱਥੋਂ, ਮੇਰੇ ਹੀ ਚਮਚੇ ਨਾਲ। ਕਦੀ ਮੇਰੀ ਥਾਲੀ 'ਚ ਮੂੰਹ ਮਾਰ ਕੇ ਚੌਲ ਖਾਂਦੀ ਆ ਤੇ ਕਦੀ ਚਮਚੇ ਨਾਲ ਖਾਂਦੀ, ਪਰ ਮੈਂ ਕਦੀ ਇਹ ਨਹੀਂ ਸੋਚਿਆ ਕਿ ਇਹ ਸਾਡਾ ਜਾਨਵਰ।